ਰੈਫਰੀਆਂ ਤੋਂ ਬਿਨਾਂ।
ਹਾਂ
ਭੁਰਜੀ, ਜਿਹੜੇ ਐਕਸ਼ਨ ਦੇ ਵਿੱਚ ਨਹੀਂ ਉਹ ਖਿਡਾਰੀ ਬੈਠ ਜਾਣ, ਕਿਉਂਕਿ ਗੱਲ ਖੇਡ ਕਬੱਡੀ ਦੀ ਕਰੀਏ ਤੇ ਵਧੀਆ ਗੱਲ ਹੈ। ਜਿਵੇਂ ਲਾਭ ਹੀਰੇ ਨੇ ਆਖਿਆ ਵੀ ਉਹ ਵਾਘਾ ਮਲਕਿਆਂ ਦਾ ਜੱਫੇ ਲਾਉਂਦਾ ਗਰਮੀ ਖਾ ਕੇ, ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ। ਕਾਲਖ ਵਾਲਾ ਗੰਜਾ ਪੁੱਜ ਗਿਆ, ਜਿਨ੍ਹਾਂ ਨੇ ਗੰਜੇ ਦੇ ਜੱਫੇ ਵੇਖਿਆ ਇੱਕ ਵਾਰੀ ਤਾੜੀਆਂ ਮਾਰ ਦੋ। ਗੰਜਾ ਕਾਲਖ, ਗੰਜਾ ਕਾਲਖ,
ਬੜਾ ਚੋਟੀ ਦਾ ਮੁਕਾਬਲਾ ਹੋਊਗਾ ਜੇ ਸ਼ੁਰੂ ਹੋਊਗਾ,
ਚੋਟੀ ਦਾ। ਹਾਂ,
ਸਹੀ ਆ ਨਾ?
ਮਲੌਦ ਵਾਲਿਆ ਰੌਲਾ ਤੇ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ। ਇਹਨਾਂ ਦਾ ਮਸਲਾ ਨਿਬੇੜ ਦੋ ਬਾਈ ਜੀ। ਸਿਆੜ ਤੇ ਢੰਡੋਲੀ ਆ ਜਾਓ ਮੇਰਾ ਵੀਰ ਗਰਾਊਂਡ 'ਚ।
ਸਿਆੜ ਤੇ ਢੰਡੋਲੀ ਪਿੰਡ ਦੀਆਂ ਟੀਮਾਂ ਦੇ ਪਲੇਅਰਾਂ ਨੂੰ ਬੇਨਤੀ ਆ ਵੀ ਆਓ ਕਿਰਾਂ ਜਲਦੀ ਦੇ ਨਾਲ।
ਫੇਰ
ਸਿਆੜ ਤੇ ਢੰਡੋਲੀ,
ਜੰਡ ਤੇ ਅਨੰਦਪੁਰ ਸਾਹਨੇਵਾਲ,
ਅਨੰਦਪੁਰ ਸਾਹਨੇਵਾਲ ਦਾ ਮੁਕਾਬਲਾ ਹੋਣਾ ਜੰਡ ਪਿੰਡ ਦੇ ਨਾਲ। ਉਹ ਵੀ ਟੀਮਾਂ ਦੇ ਪਲੇਅਰ ਆ ਜਾਓ, ਜਿੱਥੇ ਟਾਈਮ ਨਾਲ ਨਿਬੜਦਾ ਹੋਵੇ ਨਾ ਕੰਮ।
ਉੱਥੇ ਸਾਡਾ ਸਾਥ ਦੇ ਦਿਆ ਕਰੋ। ਸਨੀ ਟਵਾਣਾ, ਸਨੀ ਪੰਜਾਬ ਪੁਲਿਸ ਵਾਲਾ, ਧੰਨਵਾਦ ਕਰਦੇ ਆ। ਲੈ ਵੀ ਸਨੀ ਬਾਈ, ਧੰਨਵਾਦ ਆ, ਪਿਆਰ ਹੈ, ਸਤਿਕਾਰ ਹੈ ਖੇਡ ਕਬੱਡੀ ਦੇ ਨਾਲ।
ਸਾਡੇ ਵੱਡੇ ਵੀਰ ਮਨਪ੍ਰੀਤ ਪਹੀੜ ਵੀਰ ਦਾ ਸਨਮਾਨ ਜਿਹੜਾ ਕੀਤਾ ਜਾਊਗਾ ਵਿਸ਼ੇਸ਼ ਤੌਰ ਤੇ। ਆਹ ਲਓ ਜੀ, ਹੁਣ ਇਤਰਾਜ਼ ਆ ਨਿਜ਼ਾਮਪੁਰ ਦੀ ਟੀਮ ਦਾ ਰਾਏਕੋਟ ਤੇ।
ਪੈਸੇ ਜਮ੍ਹਾਂ ਕਰਾਓ ਜੀ ਪਹਿਲਾਂ, ਇਤਰਾਜ਼ ਫੇਰ ਮੰਨਾਂਗੇ ਵੀਰ।
ਹਾਂਜੀ ਬਾਈ ਜੀ, ਇਤਰਾਜ਼ ਹੈ। ਲੱਖੇ ਢੰਡੋਲੀ ਵਾਲੇ ਆ ਗਏ ਪਲੇਅਰ, ਢੰਡੋਲੀ ਤੇ ਸਿਆੜ,
ਢੰਡੋਲੀ ਵਾਲੇ ਆ ਗਏ। ਸਿਆੜ ਦੀ ਟੀਮ ਨੂੰ ਬੇਨਤੀ ਆ ਵੀਰੇ ਜਲਦੀ ਆ ਜਾਓ ਸਿਆੜ ਵਾਲੇ।
ਢੰਡੋਲੀ ਤੇ ਸਿਆੜ। ਜਦੋਂ ਨਾ ਕੰਮ ਥੋੜਾ ਜਿਹਾ ਭਖਦਾ, ਗੱਡੀ ਲਾਈਨ ਤੇ ਚੜ੍ਹਦੀ ਆ, ਫੇਰ ਬ੍ਰੇਕ ਵੱਜ ਜਾਂਦੇ ਆ, ਫਿਰ ਡੂਢ ਘੰਟਾ ਰੌਲਾ ਪਈ ਜਾਂਦਾ।
ਆ ਯਾਰ ਹੁਣ ਸਮਾਂ ਦੇਖ ਲਓ ਤੁਸੀਂ।
ਹਾਂ ਵੀਰ ਬਣ ਕੇ ਸਮੇਂ ਦਾ ਤੁਸੀਂ ਇੰਤਜ਼ਾਰ ਤੁਹਾਡਾ ਬਹੁਤ ਹੈ ਵੀ ਸਮੇਂ ਦੀ ਕਦਰ ਕਰਿਓ, ਸਮਾਂ ਉਹਦੀ ਕਦਰ ਕਰਦਾ ਹੈ। ਆਹ ਮੈਚ ਕਹਿੰਦੇ ਮੇਰੇ ਵੀਰੋ ਸਿਰੇ ਦਾ ਸ਼ੁਰੂ ਹੋਣ ਜਾ ਰਿਹਾ ਹੈ। ਖੇਤਾਂ ਵਾਲੇ ਪਾਸੇ ਰਾਏਕੋਟ ਹੈ ਔਰ ਦੂਸਰੇ ਪਾਸੇ ਟੀਮ ਨਿਜ਼ਾਮਪੁਰ।
ਪ੍ਰਬੰਧਕ ਕਮੇਟੀ ਵਾਲੇ ਜੀ।
ਤਰਾਰ ਕਮੇਟੀ ਆ ਗਈ, ਕੋਈ ਗੱਲ ਨਹੀਂ, ਤੁਸੀਂ ਇੱਥੇ ਹੀ ਰੱਖ ਲਓ, ਪਹਿਲਾਂ ਮੈਚ ਸ਼ੁਰੂ ਕਰਾ ਲਓ।
ਲਓ ਸਾਹਮਣੇ ਪਹਿਲੀ ਪਾਉਣ ਦੇ ਲਈ ਕਹਿੰਦੇ ਬਿੱਲਾ ਆ ਗਿਆ ਮਹਿਲ ਕਨਾਲਾ ਖੇਡ ਮੈਦਾਨ ਦੇ ਵਿੱਚ।
ਹਾਂ,
ਮੁੰਡੇ ਚਾਰ ਤਿਆਰ ਨੇ, ਜੱਫਾ ਇਹਨੂੰ ਟਾਮਾ ਟਾਮਾ ਹੀ ਲੱਗਦਾ। ਆਹ ਬਿੱਲੇ ਦੀ ਰੇਡ ਤੇ ਰਣਜੀਤ ਆਖਾਂਗੇ ਘੱਟ ਜਾਣਨਗੇ, ਜੇ ਗੰਜਾ ਆਖਾਂਗੇ।
ਤੇ ਬੱਚਾ ਬੱਚਾ ਜਾਣੋ ਬਿੱਲਾ ਮਹਿਲ ਕਲਾਂ ਵਾਲਾ ਪਹਿਲੀ ਕਬੱਡੀ ਤੇ ਪਹਿਲਾ ਜੱਫਾ ਲਾ ਕੇ, ਆਓ ਸੌਰੀ ਪਹਿਲਾ ਨੰਬਰ ਜੁੜ ਗਿਆ ਹੈ। ਆ ਵੀ ਮਿੱਤਰਾ ਪਾ ਕਬੱਡੀ। ਆਓ ਅਗਲੀ ਕਬੱਡੀ ਕਹਿੰਦੇ ਸ਼ੰਕਰ ਪਿੰਡਾ ਡੇਹਲੋਂ ਦੇ ਲਾਗੇ ਕਰਕੇ।
ਸਾਡੇ ਬਹੁਤ ਹੀ ਸਤਿਕਾਰਯੋਗ ਗੁਰਮੇਲ ਸਿੰਘ ਜੀ ਗਿੱਲ ਬੇਰ ਕਲਾਂ ਵੱਲੋਂ ਬਿੱਲੇ ਦੇ ਲਈ ਦੋ ਸੌ ਦੇ ਮਾਣ ਪਿਆਰ ਆਏ ਆ, ਬਹੁਤ ਬਹੁਤ ਧੰਨਵਾਦ। ਰਾਣੇ ਦੀ ਰੇਡ ਤੇ ਜੱਗੀ ਕਰ ਗੱਲ ਮੁੰਡੇ ਦੀ।
ਲਓ ਰਾਣਾ ਸ਼ੰਕਰ ਵਾਲਾ ਹੈ, ਇੱਕੀ ਤਰੀਕ ਨੂੰ ਸੱਦਾ ਵੀ ਦੇ ਰਿਹਾ ਹੈ ਵੀ ਸ਼ੰਕਰ ਪਿੰਡ ਦੇ ਵਿੱਚ ਵੱਡਾ ਕਬੱਡੀ ਕੱਪ ਹੋਵੇਗਾ।
ਇਹ ਆ ਰਾਣਾ ਸ਼ੰਕਰ ਵਾਲਾ ਹੈ। ਆਓ ਮੇਰੇ ਵੀਰੋ, ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਹੁਣ ਚਾਰ ਜਾਫੀ ਜੋਗਿਆ ਕਹਦੇ ਮੈਡਮ ਨੂੰ ਜਾਂ ਫਿਰ ਕਹਦੇ ਡਾਕਟਰ ਦੇ ਚੇਲੇ ਨੂੰ, ਮੇਲਾ ਬਣਾਊਗਾ ਡਾਕਟਰ ਦਾ ਚੇਲਾ।
ਇਹ ਡਾਕਟਰ ਦਾ ਚੇਲਾ, ਡਾਕਟਰ ਦਾ ਚੇਲਾ ਕਹਿੰਦੇ ਰਾਏਕੋਟੀਆ ਹਰਮਨ ਟਰਾਈ ਕਰਦਾ ਮੇਰੇ ਮਿੱਤਰੋ। ਨੰਬਰ ਰਾਣੇ ਸ਼ੰਕਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਇਮਾਮ ਗੁੱਜਰ ਕਬੱਡੀ ਪਾਉਣ ਦੇ ਲਈ ਆ ਗਿਆ। ਆਹ ਮੁੰਡੇ ਗੁੱਜਰਾਂ ਦੀ ਚੜ੍ਹਤ ਚੜਾਈ ਹੈ ਪੰਜਾਬ ਦੇ ਕੱਪਾਂ ਦੇ ਉੱਪਰ। ਇਮਾਮ ਗੁੱਜਰ ਵਧਿਆ ਹੋਇਆ। ਲੈ ਵੀ ਭੁਰਜੀ ਨਿਜ਼ਾਮਪੁਰ ਵਾਲਿਆ, ਫੜ ਮੁੰਡਿਆ ਤਿਆਰੀ। ਉਹ ਪੈ ਗਿਆ ਟੁੱਟ ਕੇ ਇਮਾਮ ਤੇ ਭੁਰਜੀ।
ਲਓ ਇਮਾਮ ਤੇ ਭੁਰਜੀ, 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 ਇਹ ਬੱਲੇ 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 ਬੱਲੇ, ਕਬੱਡੀ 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 ਆ, ਸਦਕੇ ਜਾਈਏ ਤੇਰੇ ਚੋਬਰਾ।
ਏ ਏ
ਆਓ ਇਮਾਮ ਗੁੱਜਰ ਕਹਿੰਦੇ ਅਗਲੀ ਕਬੱਡੀ ਵੇਖਣਾ ਵੀ ਰਾਏਕੋਟ ਪਿੰਡ ਹੈ ਇਸ ਨੌਜਵਾਨ ਦਾ, ਇਹ ਹੈ ਨੌਜਵਾਨ ਰੇਸ਼ਮ। ਆਓ ਮੇਰੇ ਵੀਰੋ, ਰੇਸ਼ਮ ਕਹਿੰਦੇ ਰਾਏਕੋਟੀ ਹੈ, ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀ ਹਾਮੇ ਵਰਗੇ, ਨਾਲ ਕਹਿੰਦੇ ਅਮਰੀਕਾ ਵਾਲਾ ਲੱਗਿਆ ਹੋਇਆ। ਆਓ ਜੋਗਿਆ ਤੇਰਾ ਕਹਿੰਦੇ ਆਹ ਇਲਾਕੇ ਵਿੱਚ ਵੱਡਾ ਪਿਆਰਾ ਹੈ, ਮੀਮਸਾ ਪਿੰਡ ਹੈ ਇਸ ਨੌਜਵਾਨ ਦਾ।
ਏ ਰਾਏਕੋਟੀਆ ਹਰਮਨ ਨੰਬਰ ਜੋੜ ਗਿਆ। ਬੰਟੀ ਕੈਨੇਡਾ ਵਾਲੇ ਦਾ ਚਹੇਤਾ ਹੈ। ਜੋਗਾ ਕਹਿੰਦੇ ਮੀਮਸੇ ਵਾਲਾ ਬੰਟੀ ਦਾ ਚਹੇਤਾ। ਮਹਿਲ ਕਲਾਂ, ਛੀਨੀਵਾਲ, ਪੰਡੋਰੀ, ਐਨ ਕਹਿੰਦੇ ਜਿਹੜੇ ਬਰਨਾਲੇ ਦੀ ਗੱਲ ਚੱਲਦੀ ਹੈ ਕਿ ਚੱਲ ਬਰਨਾਲੇ ਚੱਲੀਏ, ਓਏ ਮੋਟਰ ਮਿੱਤਰਾਂ ਦੀ ਤੂੰ ਬੈਠਣ ਦੀ ਕਰ ਬੱਲੀਏ। ਇੱਕ ਕੰਨੀ ਤੇ ਗੰਜਾ ਆਹ ਪੌਣ ਹੈ ਮੇਰੇ ਮਿੱਤਰੋ। ਅਮਰੀਕਾ ਵਾਲੇ ਈਸ਼ਵਰ ਦਾ ਚਹੇਤਾ ਜਾਫੀ ਹੈ। ਨਿਜ਼ਾਮਪੁਰੀਆ ਪਵਨ ਟਰਾਈ ਕਰਦਾ ਪਰ ਬਿੱਲਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ।
ਲਓ ਬਿੱਲਾ ਮਹਿਲ ਕਲਾਂ ਵਾਲਾ ਨੰਬਰ ਜੁੜ ਗਿਆ ਹੈ। ਉਧਰ ਕਹਿੰਦੇ ਅਗਲੀ ਕਬੱਡੀ ਪੈ ਗਈ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਮੇਲਾ ਸਿਰੇ ਦਾ Lehal ਪਿੰਡ ਦਾ ਕਬੱਡੀ ਕੱਪ ਹੈ। ਧੰਨ ਧੰਨ ਬਾਬਾ ਸਰਦੂਲ ਸਿੰਘ ਜੀ ਸਪੋਰਟਸ ਕਲੱਬ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਵੱਡਾ ਸਹਿਯੋਗ ਸਾਡੇ ਇਸ ਕਬੱਡੀ ਕੱਪ ਦੇ ਲਈ ਦਿੱਤਾ ਹੈ, ਸਾਰਿਆਂ ਦਾ ਧੰਨਵਾਦ। ਆ ਵੀ ਇਮਾਮ ਗੁੱਜਰ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਲਓ ਸਾਹਮਣੇ ਇਮਾਮ ਗੁੱਜਰ ਕਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸਾਰੇ ਭਰਾਵਾਂ ਦਾ ਧੰਨਵਾਦ ਹੈ। ਧੰਨ ਧੰਨ ਬਾਬਾ ਸਰਦੂਲ ਸਿੰਘ ਜੀ ਦੀ ਕਹਿੰਦੇ ਵੱਡੀ ਕਿਰਪਾ ਹੈ। ਇਹ ਕਾਲ ਖਾਲਾ, ਇਹ ਪੁਰਾਣਾ ਪਾਪੀ ਹੈ, ਪਰ ਗੁੱਜਰ ਦੇ ਪਿੰਡ 'ਚ ਕਹਿੰਦੇ ਬਾਹਲੀ ਜਾਨ ਹੈ ਮੇਰੇ ਵੀਰੋ। ਇਮਾਮ ਗੁੱਜਰ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਢੰਡੋਲੀ ਦੀ ਟੀਮ ਆ ਗਈ, ਜੱਗੀ ਸਿਆੜ ਵਾਲੇ।
ਜਲਦੀ ਦੇ ਨੇ ਆ ਜਾਣ ਸਿਆੜ ਦੀ ਟੀਮ। ਬੱਬੂ ਲਸਾੜੇ ਵਾਲਾ ਵੀ ਪੁੱਜ ਗਿਆ। ਬੱਬੂ ਵੱਡੀ ਮਿਹਨਤ ਕੀਤੀ ਹੈ ਤੇ ਵਾਪਸੀ ਕੀਤੀ ਹੈ। ਆਹ ਰਾਏਕੋਟੀਆ ਰੇਸ਼ਮਾ ਮੇਰੇ ਵੀਰੋ, ਰੇਸ਼ਮ ਨੇ ਕਬੱਡੀ ਪਾ ਦਿੱਤੀ। ਆ ਕਹਿੰਦੇ ਇੱਕੋ ਪਿੰਡਾਂ ਦੇ ਆ ਮੁੰਡੇ, ਇਹ ਹਰਮਨ ਆ। ਬੱਲੇ ਬੱਲੇ, ਪਿਆਰ ਨਾਲ, ਕੋਈ ਗੱਲ ਨਹੀਂ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਹਰਮਨ, ਹਰਮਨ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ,
ਡਾਕਟਰ ਸੀਨੀਅਰ ਹੋ ਮੇਰਾ ਵੀਰ, ਪਿਆਰ ਨਾਲ। ਕੋਠੇ ਤੇ ਡੱਬੀਆਂ ਨੇ ਮਾਰ ਕੇ ਚਪੇੜਾ ਪੁੱਛਦਾ
ਪਿਆਰ ਨਾਲ ਹਾਮਿਆਂ, ਪਿਆਰ ਨਾਲ।
ਹਾਮਿਆ। ਪ੍ਰਬੰਧਕ ਕਹਿੰਦੇ ਆ ਟੀਮ ਕੱਟ ਦਾਂਗੇ ਮੇਰਾ ਵੀਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੰਨੀ ਗਰਮੀ ਨਹੀਂ, ਹਾਰਾਂ ਜਿੱਤਾਂ ਚੱਲਦੀਆਂ ਰਹਿਣੀਆਂ, ਪਰ ਕਬੱਡੀ ਦਿਖਾਓ, ਸਾਰੀ ਸੰਗਤ ਕਬੱਡੀ ਵੇਖਣਾ ਚਾਹੁੰਦੀ ਆ।
ਰੇਸ਼ਮਾ ਕੋਈ ਗੱਲ ਨਹੀਂ, ਭਰਾ ਬਣ ਕੇ ਪਿਆਰ ਨਾਲ, ਡਾਕਟਰ ਪਿਆਰ ਨਾਲ, ਪਿਆਰ ਦੇ ਨਾਲ, ਪਿਆਰ ਨਾਲ, ਜਿੱਦ ਨਾਲ ਮਸਲੇ ਵਿਗੜ ਜਾਂਦੇ ਆ, ਪਿਆਰ ਨਾਲ ਲੜਨਾ ਨਹੀਂ ਕਿਸੇ ਨੇ, ਸਪੋਰਟਸਮੈਨਸ਼ਿਪ ਦੀ ਭਾਵਨਾ ਰੱਖਿਆ ਕਰੋ ਮੇਰਾ ਭਰਾ, ਕੋਈ ਗੱਲ ਨਹੀਂ ਹੁੰਦੀ ਉਹ ਕੀ।
ਹਰਮਨ ਹਰਮਨ ਵੀਰ ਬਣ ਕੇ ਯਾਰ, ਤੁਸੀਂ ਇੱਕੋ ਪਿੰਡਾਂ ਦੇ ਆ, ਇੱਕੋ ਪਿੰਡ ਦੇ ਆ, ਇੱਕੋ ਗਰਾਊਂਡ ਤੇ ਖੇਡਦੇ ਹੋ ਯਾਰ, ਕੋਈ ਗੱਲ ਨਹੀਂ। ਪਿੱਛੇ ਇੱਕ ਵੀਡੀਓ ਵਾਇਰਲ ਹੋਈ ਹਾਕਮ ਵਾਲੀ ਜੱਗੂ ਦੀ ਤੇ ਗੋਗੋ ਰਾਏ ਧਰਾਣੇ ਵਾਲੇ ਦੀ, ਪਰ ਤੁਸੀਂ ਇੱਕੋ ਪਿੰਡਾਂ ਦੇ ਆ ਮੇਰਾ ਵੀਰ, ਤੁਸੀਂ ਪਿਆਰ ਨਾਲ ਖੇਡਿਆ ਕਰੋ। ਇੱਕ ਨੇ ਜਿੱਤਣਾ, ਇੱਕ ਨੇ ਹਾਰਨਾ, ਇਹ ਤੁਸੀਂ ਕੌਡੀ ਲਈ ਖੇਡਦੇ ਹੋ ਵੀਰ ਬਣ ਕੇ, ਆਪਸੀ ਭਾਈਚਾਰਾ
ਲਓ ਸਾਹਮਣੇ ਕਹਿੰਦੇ ਬਿੱਲੇ ਦੀ ਰੇਡ ਪੈ ਗਈ ਮੇਰੇ ਮਿੱਤਰੋ, ਬਿੱਲੇ ਦੀ ਕੌਡੀ ਹੈ, ਮੁੰਡੇ ਚਾਰ ਨੇ, ਜ਼ੋਰ ਇੱਧਰ ਲਾ ਲੋ ਜਿਹੜਾ ਲਾਉਣਾ। ਆਓ ਸਾਹਮਣੇ ਕਹਿੰਦੇ ਬਿੱਲੇ ਦੀ ਰੇਡ ਤੇ ਭੁਰਜੀ, ਓ ਭੁਰਜੀ, ਓ ਭੁਰਜੀ ਬੱਲੇ ਬੱਲੇ ਕਰਾਊਗਾ, ਪਰ ਬਿੱਲਾ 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 ਪਿਆਰ ਨਾਲ, ਕੋਈ ਗੱਲ ਨਹੀਂ, ਪਿਆਰ ਨਾਲ, ਪਿਆਰ ਨਾਲ।
ਭੁਰਜੀ ਪਿਆਰ ਨਾਲ, ਕੋਈ ਗੱਲ ਨਹੀਂ, ਪਿਆਰ ਨਾਲ ਯਾਰ, ਕੋਈ ਗੱਲ ਨਹੀਂ, ਪਿਆਰ ਨਾਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੁਣ ਨਾ ਕਰਾਈ ਲਾਲਾ ਲਾਲਾ ਤੇ ਕਰਾਉਣੀ ਕਦੋਂ, ਪਰ ਪਿਆਰ ਦੇ ਨਾਲ। ਰਾਣਾ ਫੇਰ ਆ ਗਿਆ ਸ਼ੰਕਰ ਵਾਲਾ ਮੇਰੇ ਵੀਰੋ, ਸਿਰੇ ਦਾ ਮੈਚ ਆ, ਸਿਆੜ ਦੀ ਟੀਮ ਲੈ ਵੀ ਸੇਵਾ ਆ ਗਈ। ਰੇਡਰ ਰੂਡਰ ਚੈੱਕ ਕਰ ਲਓ ਮੇਰਾ ਵੀਰ, ਗਗਨ ਢੰਡੋਲੀ ਵਰਗੇ ਵੱਡੇ ਮੱਲ, ਇਧਰ ਲੱਖਾ ਟਾਈਗਰ ਵੀ ਪੁੱਜ ਗਿਆ। ਇਧਰ ਕਬੱਡੀ ਰਾਣਾ ਕਹਿੰਦੇ ਸ਼ੰਕਰ ਪਿੰਡ ਦਾ, ਮਨਦੀਪ ਜਵੰਦੇ ਦਾ ਪੇਂਡੂ ਉਸ ਸਮੇਂ ਆਓ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਏ ਹਮਾ ਰਾਏ ਕੋਟੀਆ ਥੋੜਾ ਪੈਰ ਬਾਰਡਰੋਂ ਪਾਰ ਹੋ ਗਿਆ। ਨੰਬਰ ਕਹਿੰਦੇ ਤਕੜਾ ਜਿਹੜਾ ਰਾਣੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਮੈਚ ਚੋਟੀ ਦਾ ਚੱਲਦਾ ਮੇਰੇ ਮਿੱਤਰੋ, ਦੋਨੋਂ ਟੀਮਾਂ ਦੇ ਵਿਚਕਾਰ ਕਿ ਚਿੱਬ ਕੱਢ ਕੇ ਯਾਰਾਂ ਨੇ ਕਿੱਲ ਗੱਡ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ।
ਔਰ ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ, ਝੜ ਗਈ ਸ਼ਰੀਰਾਂ ਵਾਲੀ ਕੰਡ ਮਿੱਤਰੋ। ਪਵਨ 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 ਤੇ ਇਮਾਮ ਗੁੱਜਰ, ਉਧਰ ਦਾਰਾ ਘਨੌਰੀ ਵਾਲਾ ਤੇ ਮਨੂ ਕਲੋਟੀ, ਇਹ ਵੀ ਪ੍ਰਸਿੱਧ ਜਾਫੀ ਪੁੱਜੇ ਹੋਏ ਆ। ਰੂਪੀ ਐਨ ਮੇਲਾ ਸਿਰੇ ਦਾ, ਰੂਪੀ ਰਾਮਗੜ੍ਹ ਸਰਦਾਰਾਂ ਵਾਲਾ, ਐਨ ਗੱਲਾਂ ਚੱਲਦੀਆਂ। ਰੇਸ਼ਮ ਆ ਗਿਆ, ਆਓ ਕਬੱਡੀ ਪਾਉਣ ਦੇ ਲਈ ਮੇਰੇ ਮਿੱਤਰੋ, ਸਿਰੇ ਦੀ ਟੱਕਰ ਹਰਮਨ ਲੈ ਵੀ ਹਾਮਿਆਂ ਜੇ ਤੇਰੇ ਨਾਲ ਗੱਲ ਹੋ ਜੇ,
ਇਹ ਜੋਗੇ ਹੋ ਜੇ ਗੱਲ ਟਿਕਾਣੇ ਆ ਜੋਗਾ ਮੇਰੇ ਮਿੱਤਰੋ। ਆਓ ਜੋਗਾ ਤੇ ਰੇਸ਼ਮ, ਰੇਸ਼ਮ ਤੇ ਜੋਗਾ। ਨੰਬਰ ਕਹਿੰਦੇ ਰੇਸ਼ਮ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ, ਤਕੜੇ ਨੰਬਰ ਦਾ ਵਾਧਾ ਕਰਤਾ ਮੇਰੇ ਮਿੱਤਰੋ। ਮੈਚ ਚੋਟੀ ਦਾ ਚੱਲਦਾ ਹੈ। ਪ੍ਰਦੀਪ ਕੈਨੇਡਾ ਨੇ ਕਹਿੰਦੇ ਟੀਮ ਬਣਾਈ ਅੱਜ ਰਾਏਕੋਟ ਦੀ। ਆਓ ਸਾਹਮਣੇ ਕਹਿੰਦੇ ਕਬੱਡੀ ਪੈਂਦੀ ਹੈ, ਨਿਜ਼ਾਮਪੁਰ ਦੀ ਟੀਮ ਕਹਿੰਦੇ ਈਸ਼ਵਰ ਬਾਈ ਦੀ ਟੀਮ ਹੈ, ਨਿਜ਼ਾਮਪੁਰ ਦੀ ਟੀਮ ਅਮਰੀਕਾ ਵਾਲੇ ਜੱਸੀ ਦੀ ਟੀਮ ਹੈ, ਉਹ ਭੁਰਜੀ ਦੇ ਨਾਲ ਟੱਕਰ। ਉਹ ਬਿੰਦੇ ਟਵਾਣੇ ਦਾ ਕਹਿੰਦੇ ਜੁੰਡੀ ਦਾ ਯਾਰ ਹੈ। ਆਓ ਬਿੱਲਾ ਤੇ ਭੁਰਜੀ, ਭੁਰਜੀ ਤੇ ਬਿੱਲਾ, ਬਿੱਲਾ ਤੇ ਭੁਰਜੀ, ਬੱਲੇ ਬੱਲੇ ਹੋ ਗਈ।
ਆਓ ਬੱਲੇ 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 ਬੱਲੇ, ਕਹਿੰਦੇ ਮਨਜੀਤ ਦਾ ਚੇਲਾ ਮਾਲਕਾ ਲੁੱਟ ਗਿਆ ਮੇਲਾ। ਬਾਈ ਲਹਿਲ ਵਾਲੇ ਆਇਆ ਸਵਾਦ, ਤਾੜੀਆਂ ਮਾਰ ਦੋ। ਪੁਰਜੀ ਐ, ਇਹ ਆ ਨਿਜ਼ਾਮਪੁਰੀ ਹੈ ਚੌੜਿਆਂ ਦੇ।
ਓਏ ਲਹਿਰ ਵਾਲਿਓ ਕਿਵੇਂ ਰਿਪੋਰਟਾਂ
ਆਓ ਰਿਪੋਰਟਾਂ ਓਕੇ, ਰਿਪੋਰਟਾਂ ਓਕੇ ਬਾਈ। ਗਰਾਊਂਡ ਦੇ ਵਿੱਚ ਇਕੱਠ ਬਹੁਤ ਆ, ਇਕੱਠ ਘਟਾ ਦਿਓ ਈਸ਼ਵਰ ਬਾਈ, ਥੋੜਾ ਪਿੱਛੇ ਹੋ ਜਾਓ।
ਆ ਜੱਫੇ ਤੇ ਮੇਜਰ ਬਾਈ ਵੱਲੋਂ ਕਹਿੰਦੇ ਪੰਜ ਸੌ ਆ। ਆ ਜੱਫੇ ਤੇ ਮੇਜਰ ਟੈਂਟ ਵਾਲੇ ਵੱਲੋਂ ਪੰਜ ਸੌ ਭੁਰਜੀ ਦੇ ਲਈ। ਜੋਗੇ ਐਡੀ ਕਿਹੜੀ ਗੱਲ ਐ, ਜੋਗੇ ਐਡੀ ਕਿਹੜੀ ਗੱਲ ਐ।
ਓ ਹਰ ਮਸਲੇ ਦਾ ਹੱਲ ਆ ਜੋਗਾ ਮੀਮ ਸਿਆਲ ਮੇਰੇ ਪੰਜਾਬੀ ਵੀਰੋ।
ਜੋਗਾ ਆ ਜੋਗਾ ਆ ਜੋਗਾ,
ਬੱਲੇ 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 ਬੱਲੇ, ਕਬੱਡੀ ਕਬੱਡੀ ਕਬੱਡੀ। ਬਾਈ ਲਹਿਰ ਵਾਲਿਓ ਕਿੱਦਾਂ ਲੱਗਿਆ ਜੱਫਾ?
ਓ ਲਹਿਰ ਸਵਾਦ ਆਉਂਦਾ।
ਇਹਦੇ ਡਾਕਟਰ ਜੀ ਕਹਿੰਦੇ ਆ ਪੰਜ ਸੌ। ਡਾਕਟਰ ਸਾਹਿਬ ਜੋਗੇ ਤੱਕ ਪੌਦੇ ਕਰ ਦਿਓ। ਇਹ ਮੀਮਸੇ ਵਾਲਾ ਹੈ, ਉਧਰ ਨਵੀਂ ਪੰਧੇਰ ਪਿਆਰ ਆ ਕਹਿੰਦੇ ਜੰਡ ਪਿੰਡ ਦੇ ਬਾਜੀ ਦੇ ਨਾਲ ਹੈ। ਬਾਜੀ ਸਾਡਾ ਵੱਡਾ ਵੀਰ, ਵੱਡਾ ਕਬੱਡੀ ਦਾ ਮਹਾਨ ਖਿਡਾਰੀ, ਲੈਜੈਂਡ ਕਬੱਡੀ ਦਾ ਹੈ। ਰੱਬੋ ਵਾਲਾ ਹਰਵਿੰਦਰ ਹੈ, ਦਰਸ਼ੀ ਪੁੱਜਿਆ ਹੋਇਆ, ਸਨੀ ਪੁੱਜਿਆ ਹੋਇਆ ਆ। ਪਵਨ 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 ਇਮਾਮ ਗੁੱਜਰ ਆਓ ਕਬੱਡੀ ਪਾ ਕੇ ਪਾਉਣ ਦਾ ਵਾਅਦਾ ਕਰਦਾ ਹੋਇਆ। ਅਗਲੀ ਰੇਡ ਰਾਏਕੋਟੀਆ, ਜਿੱਥੋਂ ਦੇ ਹੈਪੀ ਦੀ ਗੱਲ ਚੱਲਦੀ ਹੈ, ਆਓ ਜਿੱਥੋਂ ਦੇ ਕਹਿੰਦੇ ਮੇਰੇ ਵੀਰ ਇੰਦੇ ਦੀ ਗੱਲ ਚੱਲਦੀ ਹੁੰਦੀ ਹੈ। ਸਿਰੇ ਦੀ ਟੱਕਰ, ਸਿਰੇ ਦਾ ਮੇਲਾ, ਆਓ ਜੋਧੇ ਰਣ ਵਿੱਚ ਜੂਝਦੇ ਬਾਹੁੰਦੇ ਤਲਵਾਰਾਂ।
ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ, ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਮੈਚ ਚੋਟੀ ਦਾ ਲੈ ਆਇਓ ਸਵਾਦ ਆਉਣਾ, ਰਮਾਲ ਘੁੰਮਦੇ ਆ।
ਆਓ ਰਮਾਲ ਘੁੰਮਦੇ ਆ, ਰਿਪੋਰਟਾਂ ਓਕੇ ਆ।
ਲਓ ਰੇਸ਼ਮ, ਰੇਸ਼ਮ ਕਬੱਡੀ ਪਾ ਰਿਹਾ ਰਾਏਕੋਟੀਆ, ਹਮਾ ਤਿਆਰ ਹੈ, ਨਾਲ ਜੋਗਾ ਤਿਆਰ ਹੈ। ਆਓ ਪਾਰਸ ਵਰਗੇ ਤਿਆਰ ਨੇ ਮੇਰੇ ਮਿੱਤਰੋ। ਆਓ ਰਾਏਕੋਟੀਏ ਹਮੇ ਨਾਲ ਟੱਕਰ ਹੋ ਗਈ। ਆਹ ਟੱਕਰ ਤੇ ਚੱਕਰ ਕਿਤੇ ਕਿਤੇ ਚੱਲਦਾ, ਟੱਕਰ ਤੇ ਚੱਕਰ।
ਆਓ ਟੱਕਰ ਦੇ ਚੱਕਰ, ਸਿਆਲੇ ਵਾਲਿਆ ਘੁੰਮਦੇ ਆ ਰਮਾਲ, ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ। ਆਓ ਸਿਰੇ ਦੀ ਟੱਕਰ ਹੈ, ਸਿਰੇ ਦਾ ਮੇਲਾ। ਐਨ ਨਿਜ਼ਾਮਪੁਰੀਆ ਨੇ ਕਹਿੰਦੇ ਮੁੰਡਿਆਂ ਨੇ ਮੇਲਾ ਬਣਾਇਆ ਪਿਆ ਲਹਿਰ ਦੇ ਵਿੱਚ ਚੱਲਦਾ ਮੇਰੇ ਮਿੱਤਰੋ। ਆ ਭੁਰਜੀ ਆ, ਏ ਏ ਏ ਏ
ਏ ਏ ਏ ਏ ਏ ਆ ਸਿਰਾ ਗੱਭਰੂਆ,
ਆਓ ਸਿਰਾ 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 ਹੋਇਆ ਪਿਆ।
ਸਿਰਾ ਗੱਭਰੂਆ।
ਉਹ ਲਹਿਰ ਵਾਲਿਓ ਕਿਵੇਂ ਲੱਗਿਆ ਮੈਚ?
ਓ ਸਵਾਲ ਵਾਲਾ ਮੜਿਆ ਰੌਲਾ ਰਪਾਇਆ ਪਾਵੋ।
ਆਹ ਰਮਾਲ ਘੁੰਮਦੇ ਆ ਮੇਰੇ ਮਿੱਤਰੋ, ਬਹੁਤ ਚੋਟੀ ਦਾ ਮੁਕਾਬਲਾ ਚੱਲਦਾ ਹੈ ਦੋਨੋਂ ਟੀਮਾਂ ਦੇ ਵਿਚਕਾਰ। ਮੇਜਰ ਬਾਈ, ਮੈਚ ਚੋਟੀ ਦਾ ਚੱਲਦਾ, ਜਿੱਤਣਾ ਕਿਹੜੀ ਨੇ ਸ਼ੱਕ ਤਾਂ ਰਹਿਣੀ ਆ।
ਆਓ ਮੇਲਾ ਲਹਿਲ ਚੱਲਦਾ, ਧੱਕ ਤੇ ਪੈਣੀ ਆ, ਧੱਕ ਤੇ ਪੈਣੀ ਆ।
ਪੀਣ ਵਾਲਾ ਪਾਣੀ ਗਰਾਊਂਡ ਦੇ ਵਿੱਚ,
ਪਵਨ ਆ ਕਬੱਡੀ ਪਾ ਨੌਜਵਾਨਾ।
ਗਰਾਊਂਡ ਦੇ ਵਿੱਚ ਪਾਣੀ ਜ਼ਰੂਰ ਪਾਉਂਦਾ ਕਰ ਦੋ, ਪਾਣੀ ਪੀਣ ਵਾਲਾ।
ਮੈਚ ਵੀ ਕਾਹਦਾ ਨਾ, ਮੈਚ ਹਿੰਦ ਤੇ ਪਾਕ ਵਾਲਾ ਬਣਿਆ ਪਿਆ ਹੈ। One of the best match ਹੈ।
One of the best match ਹੈ। ਮੰਨਵੀ ਵਾਲੇ ਪਿਆਰੇ ਦੀ ਸਾਊਂਡ ਐ ਚੱਲਦੀ ਆ ਜਿਵੇਂ ਮੂਸੇ ਵਾਲੇ ਦਾ ਧੱਕਾ ਗਾਣਾ ਚੱਲਿਆ। ਆਓ ਸ਼ੰਕਰ ਵਾਲਾ ਰਾਣਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ, ਕਹਿੰਦੇ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ। ਬਹੁਤ ਚੋਟੀ ਦਾ ਮੁਕਾਬਲਾ ਹੈ ਦੋਨੋਂ ਟੀਮਾਂ ਦੇ ਵਿਚਕਾਰ।
ਲਓ ਚੋਟੀ ਦਾ ਮੁਕਾਬਲਾ ਹੈ। ਭੁਰਜੀ ਜੇ ਜੱਫਾ ਲਾਊ ਗੁਰਜੋਤ ਆਵੇ ਬੈਲਜੀਅਮ ਵਾਲਾ ਕਹਿੰਦਾ ਵੀ ਪੰਜ ਸੌ ਦਿੱਤਾ ਜਾਵੇਗਾ। ਗੁਰਸ਼ਾਨ ਪੰਧੇਰ ਦਾ ਵੀ ਧੰਨਵਾਦ। ਅਮਰੀਕਾ ਦੀ ਗੱਲ ਹੁੰਦੀ ਹੈ, ਯੂਨਾਈਟਿਡ ਸਟੇਟ ਅਮਰੀਕਾ ਦੁਨੀਆ ਦਾ ਪਾਵਰ ਮੁਲਕ ਹੈ। ਕਹਿੰਦੇ ਅਮਰੀਕਾ ਦੀ ਚੱਲਦੀ ਹੈ, ਰੱਬ ਤੋਂ ਬਾਅਦ ਚੱਲਦੀ ਹੈ। ਆਓ ਵੇਖਣਾ ਮੁੰਡਾ ਮਹਿਲ ਕਲਾਂ ਵਾਲਾ, ਜਿੱਥੋਂ ਦੇ ਟਵਾਣੇ ਨੇ ਲਿਖਿਆ ਵੀ ਸਿੱਖੋ ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਓ। ਇਹ ਆ ਕਾਲਖ ਵਾਲਾ ਗੰਜਾ, ਮਹਿਲ ਕਲਾਂ ਦੇ ਟਵਾਣੇ ਦੀ ਕਲਮ ਚੱਲਦੀ ਹੈ। ਆਓ ਮੇਰੇ ਵੀਰੋ, ਇਸ ਸਮੇਂ ਬੱਚੀ ਅਲੀ ਨੰਬਰ ਜੁੜ ਗਿਆ ਰਾਏਕੋਟੀਆ,
ਰੇਸ਼ਮ, ਓਏ ਰਾਏ ਕੋਟੀਆ ਰੇਸ਼ਮ ਆ ਗਿਆ। ਲਹਿਲ ਵਾਲਿਓ ਕਿਵੇਂ ਲੱਗਦੀਆਂ ਰੇਡਾਂ, ਸਵਾਦ ਖੇਡ ਕਬੱਡੀ ਦਾ। ਆਓ ਰੇਸ਼ਮ ਨੇ ਕਹਿੰਦੇ ਟੱਚ, ਪਰ ਜਿੰਦਰਾ ਨਹੀਂ ਮੰਨਦਾ, ਜਿੰਦਰਾ ਨਹੀਂ ਮੰਨਦਾ ਵੀ ਜੋਗੇ ਨੂੰ ਟੱਚ ਹੋਇਆ ਜਾਂ ਨਹੀਂ। ਆਓ ਸਾਹਮਣੇ ਜੋਗਾ ਵੀ ਸੱਚੀ ਬੋਲੀ ਬੋਲਿਆ। ਜਿੰਦਰਾ ਜੀ ਕਿਤਨਾ ਪੁਆਇੰਟ ਜੋਗੇ ਦਾ?
ਪੁਆਇੰਟ ਜਾਫੀ ਦਾ।
ਪੁਆਇੰਟ ਜਾਫੀਆਂ ਨੂੰ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ, ਮੰਨ ਲਿਆ ਕਰੋ ਭਰਾ ਬਣ ਕੇ
ਬਾਈ ਜੀ ਇੱਕ ਬੇਨਤੀ ਹੈ,
ਜੋ ਫੈਸਲਾ।
ਗਰਾਊਂਡ ਦਾ ਡਿਸਪਲਿਨ। ਜੱਸੀ ਬਾਈ ਪਲੀਜ਼ ਮੈਂ ਬੇਨਤੀ ਕਰਦਾ, ਸ਼ਹਿਰ ਵਾਲਿਓ ਥੋੜਾ ਬਹਿ ਜਾਓ, ਕਿਉਂਕਿ ਦਰਸ਼ਕਾਂ ਨਾਲ ਤੁਹਾਨੂੰ ਪਿਆਰ ਕਰਦੇ ਆ, ਤੁਹਾਡੀ ਕਬੱਡੀ ਵੇਖਣ ਆਉਂਦੇ ਆ। ਆਪਾਂ ਗਰਾਊਂਡ ਕਲੀਅਰ ਕਰ ਦਈਏ। ਜਿਹੜੇ ਭਰਾਵਾਂ ਦਾ ਗਰਾਊਂਡ ਦੇ ਵਿੱਚ ਕੋਈ ਕੰਮ ਨਹੀਂ, ਉਹ ਮੇਰਾ ਵੀਰ ਨਾ ਜਾਇਓ। ਮੈਂ ਬੇਨਤੀ ਕਰਦਾ। ਜੋਤ ਵੀ ਆ ਗਿਆ ਰਾਮਗੜ੍ਹ ਸਰਦਾਰਾਂ ਵਾਲਾ। ਇਧਰ ਕਹਿੰਦੇ ਲੱਖੇ ਟਾਈਗਰ ਵਰਗੇ ਇਹ ਖਿਡਾਰੀ ਪੁੱਜੇ ਹੋਏ ਆ ਤੇ ਸੁਰਖਪੁਰ ਦੀ ਖੇਡ ਕਲੱਬ ਦੇ ਲਈ ਸਵਰਗਵਾਸੀ ਲਾਲੀ ਢੇਸੀ ਦਬਾਬਾ ਵਾਰੀਅਰਸ ਕਬੱਡੀ ਕਲੱਬ ਸੁਰਖਪੁਰ ਦੇ ਲਈ ਜੱਫੇ ਲਾਉਂਦਾ ਲੱਖਾ ਢਨੋਲੀ ਵਾਲਾ। ਸੁਰਖਪੁਰੀਆ ਜਿਆਦਾ ਪ੍ਰਧਾਨ ਬਣਿਆ। ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਨਵੀਂ ਹੋਂਦ ਦੇ ਵਿੱਚ ਆਈ ਹੈ। ਇਧਰ ਕਹਿੰਦੇ ਫੇਰ ਆ ਗਿਆ ਮਹਿਲ ਕਲਾਂ ਵਾਲਾ।
ਲਓ ਸਾਹਮਣੇ ਕਹਿੰਦੇ ਬਿੱਲੇ ਦੀ ਕਬੱਡੀ ਪਈ ਹੋਈ ਹੈ। ਆ ਵੀ ਮੁੰਡਾ ਕਹਿੰਦੇ ਕਬੱਡੀ ਅੱਸੀ ਪਚਾਸੀ ਕਿਲੋ ਦਾ ਟੌਪਰ ਰੇਡਰ ਹੈ। ਲੈ ਵੀ ਭੁਰਜੀ, ਜੇਪੀ ਕੈਨੇਡਾ ਵਾਲਾ ਮਾਣ ਕਰਦਾ ਭੁਰਜੀ ਤੇ, ਮਾਣ ਕਰਦਾ ਕਹਿੰਦੇ ਜੱਸੀ ਅਮਰੀਕਾ ਵਾਲਾ, ਮਾਣ ਕਰਦਾ ਕਹਿੰਦੇ ਈਸ਼ਵਰ ਯੂ ਐਸ ਏ। ਪਰ ਨੰਬਰ ਵੇਖਾਂਗੇ, ਬਿੱਲਾ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਤਕੜੇ ਨੰਬਰ ਦਾ ਕਹਿੰਦੇ ਵਾਧਾ ਕਰਤਾ ਗੱਭਰੂ ਨੇ। ਮੈਚ ਵਾਕਈ ਕਹਿੰਦੇ ਚੋਟੀ ਦਾ ਚੱਲਦਾ ਮੇਰੇ ਮਿੱਤਰੋ। ਸ਼ੰਕਰ ਵਾਲਾ ਰਾਣਾ ਤਿਆਰ ਤੇ ਜੱਗੀ ਕਰ ਗੱਲ ਮੁੰਡੇ ਦੀ।
ਆਓ ਰਾਣਾ ਸ਼ੰਕਰ ਵਾਲਾ ਤਿਆਰ ਹੈ। ਸ਼ੰਕਰ ਪਿੰਡ ਕਹਿੰਦੇ ਬੋਲ ਸ਼ੰਕਰ ਕਬੱਡੀ ਪ੍ਰਸਿੱਧ ਪਿੰਡ ਹੈ, ਮਨਦੀਪ ਜਵੰਦੇ ਦਾ ਪਿੰਡ ਹੈ। ਇੱਕੀ ਫਰਵਰੀ ਨੂੰ ਵੱਡਾ ਮੇਲਾ ਹੋਵੇਗਾ ਮੇਰੇ ਵੀਰੋ। ਪਰ ਹਰਮਨ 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 ਬੁਆਣੀ ਵਾਲਾ ਪੰਮਾ ਪੰਮਾ ਕੀ ਫੈਸਲਾ ਕਰੂ ਮੇਰੇ ਮਿੱਤਰੋ, ਕੀ ਫੈਸਲਾ ਕੀ ਫੈਸਲਾ ਕਰੂ ਪੰਮਾ? ਪੰਮਾ ਬਾਣੀ ਕਹਿੰਦਾ ਵੀ ਪੁਆਇੰਟ ਰੇਡਰ ਦਾ ਹੈ, ਰੇਡਰ ਦਾ ਨੰਬਰ ਆ ਭੁਰਜੀ। ਜ਼ੋਰ ਬਾਹਲਾ ਲੱਗਿਆ ਪਿਆ ਵੀ ਮੇਲਾ ਏਰੀਏ ਦਾ ਬੰਨੇ ਚੰਨੇ ਦਾ ਕਿ ਮਿੱਤਰਾਂ ਦਾ ਕੰਮ ਬੱਲੀਏ, ਹਿੰਦਾ ਆਕੜਾਂ ਦੇ ਢਾਉਣੇ ਆ ਬਨੇਰੇ, ਉਹ ਮਿੱਤਰਾਂ ਦਾ ਕੰਮ ਬੱਲੀਏ। ਐਨ ਕਹਿੰਦੇ ਲਾਭ ਹੀਰੇ ਨੇ ਆਖਿਆ ਨਾ ਇੱਧਰ ਦੇ ਨਾ ਉੱਧਰ ਦੇ, ਸਾਲੇ ਬਣੇ ਆ ਚੌਧਰ ਦੇ। ਪਰ ਪਵਨ ਪਰ ਪੁਆਇੰਟ ਰੇਡਰ ਦਾ।
ਟੱਚ ਡਬਲ ਤੇ ਨੰਬਰ ਜਿਹੜਾ ਇਮਾਮ ਗੁੱਜਰ ਨੂੰ ਕਹਿੰਦੇ ਦਿੱਤਾ ਗਿਆ ਹੈ। ਤਕੜਾ ਨੰਬਰ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਰਾਏਕੋਟ ਸ਼ਹਿਰ ਦੀ ਧਰਤੀ ਦਾ ਕਹਿੰਦੇ ਰੇਸ਼ਮ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ।
ਬਾਈ ਜੀ ਆ ਮੈਚ ਰੋਕ ਲਓ ਯਾਰ, ਗਰਾਊਂਡ ਦੇ ਵਿੱਚ ਇਕੱਠ ਕਿੰਨਾ, ਬੇਨਤੀ ਆ।
ਮੈਚ ਸਮਾਪਤ ਵੀ ਹੋ ਗਿਆ ਪੰਮੇ, ਸਮਾਪਤ ਆ ਮੈਚ। ਕੋਈ ਗੱਲ ਨਹੀਂ, ਪਿਆਰ ਨਾਲ। ਰੇਸ਼ਮਾ ਪੰਮਾ ਜੀ, ਸਮਾਪਤ ਆ ਮੈਚ, ਜਿੱਤ ਗਈ ਰਾਏਕੋਟ। ਨੋਟ ਕਰ ਲਿਓ ਜੀ ਵਿੱਕੀ ਸਰਪੰਚ ਸਾਹਿਬ, ਰਾਏਕੋਟ ਦੀ ਟੀਮ ਚੱਲਦੇ ਮੈਚ ਦੀ ਜੇਤੂ ਟੀਮ ਹੈ। ਚੱਲਦਾ ਮੈਚ ਜਿਹੜਾ ਸਮਾਪਤ ਹੈ। ਦੋ ਸੌ ਰੁਪਈਆ ਬਿੱਲੇ ਦਾ ਮੇਰੇ ਕੋਲ ਤੇ ਪੰਜ ਸੌ ਰੁਪਈਆ ਭੁਰਜੀ ਦਾ।